ਦਾਸ ਦਾ ਨਾਮ ਬਲਦੇਵ ਸਿੰਘ ਹੈ ਜੀ। ਇਹ ਬ੍ਰਾਂਚ ਰਈਆ ਦਾ ਮੁਖੀ, ਜੋ ਮੁਖੀ ਦੀ ਸੇਵਾ ਦਿੱਤੀ ਗਈ ਆ। ਤੋ ਦਾਸ ਸਮਝਦਾ ਹੈ ਕਿ ਜੋ ਬਲੱਡ ਡੋਨੇਟ ਹੈ, ਸਭ ਤੋਂ ਵੱਡਾ ਦਾਨ, ਦੁਨੀਆ ਦੇ ਵਿੱਚ ਸਭ ਤੋਂ ਉੱਤਮ ਦਾਨ ਜਿਹੜਾ ਹੈ ਖੂਨਦਾਨ ਹੈ। ਮੈਂ ਆਪਣੀ ਗੱਲ ਕਰਾਂ ਤੇ ਇਹ ਲਗਭਗ ਮੇਰਾ ਖਿਆਲ 30 35 ਤੋਂ ਉੱਪਰ ਹੀ ਵਾਰ ਕਰ ਚੁੱਕਾ ਖੂਨਦਾਨ, ਔਰ ਅੱਜ ਵੀ ਉਹ ਲਾਈਨ ਦੇ ਵਿੱਚ ਦਾਸ ਸ਼ਾਮਲ ਹੀ, ਲੇਕਿਨ ਉਹ ਡਾਕਟਰਾਂ ਨੇ ਖੂਨ ਲੈਣ ਤੋਂ ਮਨਾ ਕਰਤਾ। ਲੇਕਿਨ ਦਾਸ ਆਪਣੇ ਤਜਰਬੇ ਸਹਿਤ ਗੱਲ ਕਹਿੰਦਾ ਹੈ ਕਿ ਖੂਨ ਦਿੱਤਿਆਂ ਕੋਈ ਵੀ ਕਮੀ ਨਹੀਂ ਆਉਂਦੀ, ਬਿਲਕੁਲ ਕਮੀ ਦੀ ਕੋਈ ਘਬਰਾਉਣ ਦੀ ਕਿਸੇ ਕਿਸਮ ਦੀ ਵੀ ਲੋੜ ਨਹੀਂ। ਜਦੋਂ ਅਸੀਂ ਕਿਸੇ ਵੀ ਸੰਸਥਾ ਦੇ ਵਿੱਚ ਜਾਂ ਕਿਤੇ ਵੀ ਬਲੱਡ ਡੋਨੇਸ਼ਨ ਦੇ ਵਿੱਚ ਬਲੱਡ ਡੋਨੇਟ ਕਰਦੇ ਹਾਂ ਤੇ ਸਿਰਫ 3 ਦਿਨਾਂ ਦੇ ਵਿੱਚ ਇਹ ਜਿਹੜੀ ਆ ਕਮੀ ਪੂਰੀ ਹੋ ਜਾਂਦੀ ਆ, ਕਿ ਉਹ ਥੈਲੇਸੀਮੀਆ ਦੇ ਬੱਚੇ ਹਨ ਜਾਂ ਹੋਰ ਵੀ ਕੋਈ, ਉਹਨਾਂ ਨੂੰ ਬਲੱਡ ਦੀ ਲੋੜ ਹੁੰਦੀ ਹੈ, ਕਿਉਂਕਿ ਬਲੱਡ ਦੀ ਘਾਟ ਜਿਹੜੀ ਕੇਵਲ ਬਲੱਡ ਹੀ ਪੂਰੀ ਕਰ ਸਕਦਾ ਹੈ। ਇਹ ਸਾਰਿਆਂ ਨੂੰ ਜਾਗਰੂਕ ਹੋਣ ਦੀ ਲੋੜ ਹੈ, ਸਾਨੂੰ ਚੇਤਨ ਹੋਣ ਦੀ ਲੋੜ ਹੈ ਕਿ ਅਸੀਂ ਸਾਰਿਆਂ ਨੇ ਇਹਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਉਣਾ ਹੈ ਔਰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਦਾਸ ਨੂੰ ਵੇਖ ਹੀ ਰਹੇ ਹੋ ਤੁਸੀਂ ਕਿ ਬਿਲਕੁਲ ਤੰਦਰੁਸਤ ਹੈ, ਬਿਲਕੁਲ ਫਿੱਟ ਫੈਟ ਹੈ। ਤੇ ਇਹੋ ਅਰਦਾਸ ਸਾਰਿਆਂ ਵਾਸਤੇ ਕਿ ਸੱਚੇ ਪਾਤਸ਼ਾਹ ਇਹ ਜੋ ਗੁਰਮੁਖ ਸਾਰੇ ਕਰ ਰਹੇ ਹਨ, ਇਹਨਾਂ ਦੇ ਘਰਾਂ ਵਿੱਚ ਵੀ ਸੁੱਖ ਵਰਤੇ। ਅਰਦਾਸ ਸਾਰਿਆਂ ਵਾਸਤੇ, ਪਿਆਰ ਨਾਲ ਬੋਲੋ ਜੀ।
ਧੰਨ ਨਿਰੰਕਾਰ ਜੀ।
ਮੈਂ 16ਵੀਂ ਵਾਰ ਅੱਜ ਖੂਨ ਦੇ ਰਿਹਾ ਜੀ। ਸਰੀਰਕ ਤੌਰ 'ਤੇ ਮੈਂ ਭਾਵੇਂ ਅਪਾਹਜ ਹਾਂ, ਪਰ ਮੇਰੇ 'ਤੇ ਗੁਰੂ ਦੀ ਕਿਰਪਾ ਹੈ ਜੀ। ਗੁਰੂ ਦੀ ਕਿਰਪਾ ਕਰਕੇ ਹੀ ਅੱਜ ਮੈਂ 16ਵੀਂ ਵਾਰ ਖੂਨ ਦੇ ਰਿਹਾ ਜੀ।
ਕੀ ਮੈਸੇਜ ਕੀ ਦੇ ਰਹੇ ਜੇ ਲੋਕਾਂ ਨੂੰ, ਕਿਉਂਕਿ
ਸਰੀਰਕ ਤੌਰ 'ਤੇ ਭਾਵੇਂ ਮੈਂ ਅਪਾਹਜ ਹਾਂ, ਪਰ ਮੈਂ ਆਪ ਜੀ ਦੇ ਥਰੂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਖੂਨ ਜਿਹੜਾ ਉਹ ਦਿਨ ਦੇ ਵਿੱਚ ਮਿੰਟੋ ਮਿੰਟ ਬਣ ਜਾਂਦਾ ਹੈ, ਪਰ ਜੇ ਅਸੀਂ ਆਪਣਾ ਖੂਨ ਦੇ ਕੇ ਕਿਸੇ ਦੀ ਜਾਨ ਬਚਾ ਦਈਏ ਤਾਂ ਇਹ ਬਹੁਤ ਵੱਡਾ ਦਾਨ ਹੈ। ਤੇ ਮੈਂ ਅਪੀਲ ਕਰਦਾ ਕਿ ਆਪ ਸਾਰਿਆਂ ਨੂੰ ਇਹ ਖੂਨ ਦੇਣਾ ਚਾਹੀਦਾ ਹੈ।
ਠੀਕ ਹੈ ਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਕਿ ਖੂਨ ਜਿਹੜਾ ਹਮੇਸ਼ਾ ਦਾਨ ਕਰਨਾ ਚਾਹੀਦਾ, ਕਿਉਂਕਿ ਇਹਦੇ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ। ਜਦੋਂ ਕਿਸੇ ਦੀ ਜਾਨ ਬਚਦੀ ਹੈ ਤਾਂ ਉਹ ਆਪ ਜੀ ਨੂੰ ਅਸੀਸਾਂ ਦੇਵੇਗਾ ਔਰ ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ। ਮੈਂ ਆਪ ਜੀ ਦੇ ਥਰੂ ਇਹੀ ਅਪੀਲ ਕਰਦਾ ਕਿ ਸਾਰਿਆਂ ਨੂੰ ਸਾਨੂੰ ਖੂਨ ਦੇਣਾ ਚਾਹੀਦਾ।
ਮੇਰਾ ਨਾਮ ਰਾਜਵਿੰਦਰ ਕੌਰ ਹੈ ਅਤੇ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰੂੰਗੀ ਕਿ ਖੂਨ ਜਿਹੜਾ ਹੈ ਡੋਨੇਟ ਕਰਨਾ ਚਾਹੀਦਾ ਹੈ। ਇਸ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਹੀ ਜਿਹੜਾ ਹੈ ਕਿ ਖੂਨ ਡੋਨੇਟ ਕਰਨਾ ਚਾਹੀਦਾ। Thank you.
ਇੱਥੇ ਰਈਏ ਵਿਖੇ ਖੂਨਦਾਨ ਨਿਰੰਕਾਰੀ ਮਿਸ਼ਨ ਵੱਲੋਂ ਕੈਂਪ ਜਿਹੜਾ ਲਗਾਇਆ ਗਿਆ, ਉੱਥੇ ਹਰ ਵਾਰ ਦੀ ਤਰ੍ਹਾਂ ਆ ਕੇ ਇੱਕ ਮਨ ਨੂੰ ਬਹੁਤ ਸੰਤੁਸ਼ਟੀ ਮਿਲਦੀ ਹੈ।
ਖੂਨਦਾਨ ਜਿਹੜਾ, ਜਿਹਨੂੰ ਮਹਾਦਾਨ ਕਿਹਾ ਜਾਂਦਾ ਹੈ, ਕਿਤੇ ਬਣਦਾ ਨਹੀਂ ਹੈ, ਇਹ ਸਿਰਫ ਆਪਣੇ ਸਰੀਰ 'ਚ ਬਣਦਾ ਹੈ ਅਤੇ ਸਿਰਫ ਆਪਾਂ ਹੀ ਲੋਕਾਂ ਦੀ ਥੈਲੇਸੀਮੀਆ ਤੋਂ ਪੀੜਤ, ਕੋਈ ਕੈਂਸਰ ਪੀੜਤ, ਕਿਸੇ ਨੂੰ ਬਲੱਡ ਦੀ ਲੋੜ ਪੈਂਦੀ ਹੈ ਤਾਂ ਇਹਨਾਂ ਕੈਂਪਾਂ 'ਚੋਂ, ਇਸ ਇਹੋ ਜਿਹੇ ਇੱਕ ਨੇਕ ਦਿਲ ਉਪਰਾਲੇ 'ਚੋਂ ਹੀ ਆਪਾਂ ਨੂੰ ਪ੍ਰਾਪਤ ਹੁੰਦਾ ਹੈ। ਮਨ ਦੀ ਜੋ ਸੰਤੁਸ਼ਟੀ ਹੁੰਦੀ ਹੈ ਖੂਨਦਾਨ ਦੇ ਕੇ, ਕਿਸੇ ਦੀ ਮਦਦ ਕਰਕੇ, ਇਹ ਬਹੁਤ ਵੱਡੀ ਚੀਜ਼ ਹੈ। ਅੱਜ ਜਿੱਦਾਂ ਦਾ ਉਪਰਾਲਾ ਕੀਤਾ ਗਿਆ ਹੈ, 200 ਯੂਨਿਟ ਤੋਂ ਵੱਧ ਬਲੱਡ ਇੱਥੇ ਇਕੱਠਾ ਹੋਇਆ ਹੈ, ਲੋਕਾਂ ਨੇ ਡੋਨੇਟ ਕੀਤਾ ਐਂਡ ਉਮੀਦ ਹੈ ਕਿ ਹੋਰ ਵੀ ਵੱਧ ਹੋਏਗਾ। ਸਾਡੇ ਸਾਥੀਆਂ ਨੇ ਵੀ ਅੱਜ ਇੱਥੇ ਯੋਗਦਾਨ ਪਾਇਆ ਹੈ ਤੇ ਬਹੁਤ ਖੁਸ਼ ਹੁੰਦਾ ਆ ਇਹੋ ਜਿਹੇ ਉਪਰਾਲੇ 'ਚ ਦਾ ਹਿੱਸਾ ਹੋ ਕੇ।
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।